ਬਹੁਤ ਸਾਰੇ ਸਵਾਲ ਅੰਮ੍ਰਿਤਪਾਲ ਦੀ ਨਵੀਂ ਪਾਰਟੀ ਨੂੰ ਲੈ ਕੇ ਹੋਣ ਲੱਗ ਗਏ ਨੇ। ਉੱਥੇ ਹੀ ਦੱਸ ਦਈਏ ਕਿ ਇਸ ਪਾਰਟੀ ਦਾ ਐਲਾਨ ਹੋਣ ਤੋਂ ਬਾਅਦ ਸਿਆਸਤ 'ਚ ਇੱਕ ਵੱਡੀ ਹਲਚਲ ਦੇਖਣ ਨੂੰ ਮਿਲ ਰਹੀ ਹੈ। ਦੂਜੇ ਪਾਸੇ ਸਰਬਜੀਤ ਸਿੰਘ ਖਾਲਸਾ ਨੇ ਇਸ ਪਾਰਟੀ ਦਾ ਨਾਮ ਦੱਸ ਦਿੱਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਇਸ ਪਾਰਟੀ ਦਾ ਨਾਮ ਰੱਖਿਆ ਗਿਆ ਹੈ। ਤੇ ਉੱਥੇ ਹੀ ਪਹਿਲਾਂ ਇਹ ਐਲਾਨ 14 ਜਨਵਰੀ ਨੂੰ ਹੋਣਾ ਸੀ, ਪਰੰਤੂ ਹੁਣ ਕਈ ਸਵਾਲ ਖੜੇ ਹੋ ਗਏ ਨੇ ਕਿ ਜੇਕਰ ਜਿਹੜਾ ਕਿ ਇਹ ਐਲਾਨ ਪਾਰਟੀ ਦਾ ਹੋਣਾ ਜ਼ਰੂਰ ਸੀ, ਪਰੰਤੂ ਇਸ ਪਾਰਟੀ ਦਾ ਨਾਮ ਹੈ ਜਿਹੜਾ ਕਿ ਗੁਪਤ ਰੱਖਿਆ ਗਿਆ ਸੀ। 14 ਜਨਵਰੀ ਨੂੰ ਐਲਾਨ ਹੋਣਾ ਸੀ, ਪਰੰਤੂ 14 ਜਨਵਰੀ ਤੋਂ ਪਹਿਲਾਂ ਹੀ ਜਿਹੜਾ ਕਿ ਐਮਪੀ ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਇਸ ਪਾਰਟੀ ਦਾ ਐਲਾਨ ਕਰ ਦਿੱਤਾ ਹੈ। ਤੇ ਹੁਣ ਸਵਾਲ ਇਹ ਬਣਦਾ ਹੈ ਕਿ ਜੇਕਰ ਪਾਰਟੀ ਦਾ ਨਾਮ ਪਹਿਲਾਂ ਐਲਾਨ ਹੋ ਚੁੱਕਿਆ ਹੈ ਤਾਂ ਹੁਣ 14 ਤਰੀਕ ਨੂੰ ਕੀ ਹੋਵੇਗਾ? ਕੀ ਜਿਹੜਾ ਕਿ ਕੋਈ ਨਵਾਂ ਸਰਪ੍ਰਾਈਜ਼ ਆ ਜਿਹੜਾ ਕਿ ਮਿਲ ਸਕਦਾ ਹੈ? ਤੇ ਜਿਸ ਨੂੰ ਲੈ ਕੇ ਕਈ ਸਵਾਲ ਅਜਿਹੇ ਜਿਹੜੇ ਕਿ ਸਿੱਖਾਂ ਦੇ ਹੁਣ ਖੜੇ ਹੋਏ ਹੋਏ ਨੇ। ਦੂਜੇ ਪਾਸੇ ਰਸਮੀ ਐਲਾਨ ਹੋਵੇਗਾ, ਇਸ ਪਾਰਟੀ ਦਾ ਨਾਮ ਬੇਸ਼ੱਕ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਰੱਖ ਦਿੱਤਾ ਹੈ ਤੇ ਦੂਜੇ ਪਾਸੇ ਹੁਣ 14 ਤਰੀਕ ਨੂੰ ਇਸ ਦਾ ਉਦਘਾਟਨ ਜਿਹੜਾ ਕਿ ਰਸਮੀ ਐਲਾਨ ਹੈ ਜਿਹੜੇ ਕਿ ਕੀਤੇ ਜਾਣਗੇ। ਉਥੇ ਇਸ ਪਾਰਟੀ ਦੇ ਪ੍ਰਧਾਨ ਜਿਹੜੇ ਕਿ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਹੋਣਗੇ। ਤੇ ਦੱਸ ਦਈਏ ਕਿ ਲਗਾਤਾਰ ਚਰਚਾਵਾਂ ਹੋ ਰਹੀਆਂ ਸੀ ਕਿ ਇਸ ਪਾਰਟੀ ਦਾ ਕੀ ਨਾਮ ਹੋਵੇਗਾ ਤੇ ਹੁਣ ਇਸ ਪਾਰਟੀ ਦਾ ਨਾਮ ਐਲਾਨ ਹੋ ਚੁੱਕਿਆ ਹੈ। ਤੇ ਉੱਥੇ ਹੁਣ 14 ਜਨਵਰੀ ਯਾਨੀ ਕਿ ਮਾਘੀ ਵਾਲੇ ਦਿਨ ਜਿਹੜਾ ਕਿ ਦੇਖਣਾ ਹੋਵੇਗਾ ਕਿ 14 ਜਨਵਰੀ ਨੂੰ ਹੋਰ ਕੀ ਕੁਝ ਨਵਾਂ ਦੇਖਣ ਨੂੰ ਮਿਲੇਗਾ, ਕਿਉਂਕਿ ਇਸ ਨਾਮ ਨੂੰ ਗੁਪਤ ਰੱਖਿਆ ਗਿਆ ਸੀ, ਪਰੰਤੂ ਹੁਣ ਸਰਬਜੀਤ ਸਿੰਘ ਖਾਲਸਾ ਨੇ ਇਸ ਪਾਰਟੀ ਦਾ ਨਾਮ ਐਲਾਨ ਦਿੱਤਾ ਹੈ। ਦੂਜੇ ਪਾਸੇ ਉੱਥੇ ਚਰਚਾਵਾਂ ਅੰਮ੍ਰਿਤਪਾਲ ਦੀ ਰਿਹਾਈ ਨੂੰ ਲੈ ਕੇ ਹੋਈਆਂ ਤੇ ਜਿਸ ਤੋਂ ਬਾਅਦ ਉਹਨਾਂ ਦੇ ਪਿਤਾ ਦੇ ਵੱਲੋਂ ਜਿਹੜਾ ਕਿ ਬਿਆਨ ਦਿੱਤਾ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਹਜੇ ਸਾਨੂੰ ਕੋਈ ਉਮੀਦ ਨਹੀਂ ਕਿ ਅੰਮ੍ਰਿਤਪਾਲ ਬਾਹਰ ਆਉਣਗੇ, ਕਿਉਂਕਿ ਸਰਕਾਰਾਂ ਨੇ ਉਹਨਾਂ ਨੂੰ ਜ਼ਬਰਦਸਤੀ ਅੰਦਰ ਰੱਖਿਆ ਹੋਇਆ ਹੈ। ਤੇ ਜਿਸ ਤੋਂ ਬਾਅਦ ਇਹ ਬਿਆਨ ਵੀ ਦਿੱਤਾ ਤੇ ਉਹਨਾਂ ਤੋਂ ਸਵਾਲ ਵੀ ਜਿਹੜੇ ਕਿ ਪੁੱਛੇ ਗਏ ਕਿ ਅੰਮ੍ਰਿਤਪਾਲ ਸਿੰਘ ਜੇਲੋਂ ਬਾਹਰ ਆਉਣਗੇ ਜਾਂ ਨਹੀਂ, ਪਰੰਤੂ ਉਹਨਾਂ ਦੇ ਵੱਲੋਂ ਹੁਣ ਜਵਾਬ ਦੇ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ 15 ਤਰੀਕ ਨੂੰ ਯਾਨੀ ਕਿ 14 ਜਨਵਰੀ ਨੂੰ ਜਿਹੜਾ ਕਿ ਐਲਾਨ ਹੋਣਾ ਹੈ ਤੇ ਉੱਥੇ ਹੀ ਉਸ ਤੋਂ ਅਗਲੇ ਦਿਨ ਜਿਹੜਾ ਕਿ 15 ਤਰੀਕ ਨੂੰ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਸੁਣਵਾਈ ਹੋਣ ਜਾ ਰਹੀ ਹੈ ਤੇ ਜਿਸ ਤੋਂ ਬਾਅਦ ਕੋਈ ਫੈਸਲਾ ਹੋਵੇਗਾ ਤੇ ਉੱਥੇ ਹੀ ਫੈਸਲਾ ਜਿਹੜਾ ਕਿ ਕੋਰਟ ਦੀਆਂ ਜਿਹੜੀ ਕਿ ਕੋਰਟ ਦੇ ਸਵਾਲਾਂ ਦੇ ਉੱਤੇ, ਕੋਰਟ ਦੇ ਫੈਸਲੇ ਦੇ ਉੱਤੇ ਟਿਕਿਆ ਹੋਇਆ ਸਿੱਖਾਂ ਦਾ। ਤੇ ਜਿਸ ਤੋਂ ਬਾਅਦ ਅੰਮ੍ਰਿਤਪਾਲ ਦੇ ਪਿਤਾ ਨੇ ਇਹ ਬਿਆਨ ਦਿੱਤੇ ਤੇ ਉੱਥੇ ਹੀ ਹੁਣ ਸਿੱਖ ਕੌਮ ਦੇ ਲਈ ਇਹ ਵੱਡੀ ਖੁਸ਼ਖਬਰੀ ਹੈ ਕਿ ਨਵੀਂ ਪੰਜਾਬ 'ਚ ਸਿਆਸੀ ਪਾਰਟੀ ਬਣਨ ਜਾ ਰਹੀ ਹੈ ਤੇ ਜਿਸ ਦਾ ਰਸਮੀ ਐਲਾਨ ਹੁਣ ਕੀਤਾ ਜਾਵੇਗਾ। ਤੇ ਉੱਥੇ ਹੀ ਹੁਣ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਜਿਹੜੀ ਕਿ ਪੰਜਾਬ 'ਚ ਇੱਕ ਹੋਰ ਨਵੀਂ ਪਾਰਟੀ ਦਾ ਐਲਾਨ ਹੋ ਚੁੱਕਿਆ ਹੈ ਤੇ ਉੱਥੇ ਹੀ ਕਈ ਜਿਹੜੀ ਕਿ ਸਿਆਸੀ ਪਾਰਟੀਆਂ ਦੇ ਵਿੱਚ ਵੀ ਇੱਕ ਵੱਡੀ ਹਲਚਲ ਦੇਖਣ ਨੂੰ ਮਿਲੇਗੀ। ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਇਹ ਬੀਤੇ ਦਿਨਾਂ ਦੇ ਵਿੱਚ ਹੀ ਕਹਿ ਦਿੱਤਾ ਗਿਆ ਸੀ ਜੇ ਜਦੋਂ ਉਹਨਾਂ ਦੇ ਪਿਤਾ ਦੇ ਨਾਲ ਉਹਨਾਂ ਦੀ ਮੁਲਾਕਾਤ ਹੋਈ ਤੇ ਉੱਥੇ ਹੀ ਡਿਬਰੂਗੜ੍ਹ ਜੇਲ੍ਹ ਉਹਨਾਂ ਦੇ ਮਾਤਾ ਪਿਤਾ ਸਿੱਖ ਜਥੇਬੰਦੀਆਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ ਸੀ, ਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਦਾ ਕਹਿਣਾ ਸੀ ਕਿ ਅਸੀਂ ਨਵੀਂ ਸਿਆਸੀ ਪਾਰਟੀ ਬਣਾਵਾਂਗੇ। ਤੇ ਸਰਬਜੀਤ ਸਿੰਘ ਖਾਲਸਾ ਵੀ ਜਦੋਂ ਚੋਣਾਂ ਜਿੱਤੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਲੋਕਾਂ ਦਾ ਭਰਵਾਂ ਹੁੰਗਾਰਾ ਮਿਲਿਆ ਤੇ ਜਿਸ ਦੇ ਵਿੱਚ ਮੈਂ ਕਿ ਜਿਹੜਾ ਕਿ ਨੌਜਵਾਨਾਂ ਦੇ ਨਸ਼ਿਆਂ ਨੂੰ ਲੈ ਕੇ ਹਮੇਸ਼ਾ ਹੀ ਉਜਾਗਰ ਕਰਦਾ ਆ, ਤੇ ਉੱਥੇ ਹੀ ਖਾਲਸਾ ਵਹੀਰ ਜਿਹੜੀ ਕਿ ਸ਼ੁਰੂ ਵੀ ਕੀਤੀ ਗਈ ਹੈ ਤੇ ਉਸ ਨੂੰ ਦੁਬਾਰਾ ਹੁਣ ਜਿਹੜਾ ਕਿ ਲਗਾਤਾਰ ਇੱਕ ਦੁਬਾਰਾ ਖਾਲਸਾ ਵਹੀਰ ਸ਼ੁਰੂ ਹੁੰਦੀ ਹੋਈ ਮੁੜ ਤੋਂ ਦੇਖਣ ਨੂੰ ਮਿਲੇਗੀ। ਤੇ ਜਿਸ ਦੇ ਵਿੱਚ 14 ਤਰੀਕ ਦੀ ਗੱਲ ਕਰੀਏ ਤਾਂ ਜਿਹੜਾ ਕਿ ਪਿਤਾ ਦੇ ਵੱਲੋਂ ਹਜੇ ਨਾਮ ਨਹੀਂ ਸੀ ਦੱਸਿਆ ਗਿਆ, ਪਰੰਤੂ ਸਰਬਜੀਤ ਸਿੰਘ ਖਾਲਸਾ ਨੇ ਇਹ ਨਾਮ ਐਲਾਨ ਕਰ ਦਿੱਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਜਿਹੜਾ ਕਿ ਇਸ ਪਾਰਟੀ ਦਾ ਨਾਮ ਰੱਖਿਆ ਹੈ। ਤੇ ਹੁਣ 14 ਤਰੀਕ ਨੂੰ ਇਹ ਦੇਖਣਾ ਹੋਵੇਗਾ ਕਿ ਨਵਾਂ ਸਰਪ੍ਰਾਈਜ਼ ਆ ਜਿਹੜਾ ਕਿ ਕੌਮ ਨੂੰ ਮਿਲਦਾ ਹੈ, ਕਿਉਂਕਿ ਇਸ ਪਾਰਟੀ ਦਾ ਨਾਮ ਹੀ 14 ਜਨਵਰੀ ਨੂੰ ਜਿਹੜਾ ਕਿ ਐਲਾਨ ਹੋਣਾ ਸੀ, ਪਰੰਤੂ ਇਸ ਪਾਰਟੀ ਦਾ ਨਾਮ ਪਹਿਲਾਂ ਹੀ ਅਨਾਉਂਸ ਹੋ ਚੁੱਕਿਆ ਹੈ। ਤੇ ਹੁਣ ਅਨਾਉਂਸ ਹੋਣ ਤੋਂ ਬਾਅਦ ਸਵਾਲ ਖੜੇ ਹੋ ਗਏ ਨੇ ਕਿ ਜੇਕਰ 14 ਜਨਵਰੀ ਨੂੰ ਹੀ ਇਸ ਪਾਰਟੀ ਦਾ ਨਾਮ ਅਨਾਉਂਸ ਹੋਣਾ ਸੀ ਤਾਂ ਉਸ ਤੋਂ ਪਹਿਲਾਂ ਕਿਉਂ ਅਨਾਉਂਸ ਕੀਤਾ ਗਿਆ? ਤੇ ਦੂਜੇ ਪਾਸੇ ਉੱਥੇ ਹੀ ਜੇਕਰ ਪਹਿਲਾ ਨਾਮ ਅਨਾਉਂਸ ਕਰ ਦਿੱਤਾ ਗਿਆ ਹੈ ਤਾਂ ਹੁਣ 14 ਜਨਵਰੀ ਨੂੰ ਕੀ ਹੋਵੇਗਾ? ਤੇ ਸਵਾਲ ਜਿਹੜੇ ਕਿ ਹੁਣ ਲਗਾਤਾਰ ਬਣੇ ਹੋਏ ਨਜ਼ਰ ਆ ਰਹੇ ਨੇ।